ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਾਰਿਸ਼ ਭਿੱਜਣ ਡੇ ਜੇ। ਅਮਾਨਤ ਨੂੰ ਲੈਣ ਚੱਲੇ ਉਹਦੇ ਸਕੂਲ ਤੋਂ। ਮੈਨੂੰ ਰਸਤੇ 'ਚ ਬਾਰਿਸ਼ ਨੇ ਘੇਰ ਲਿਆ। ਕਿੰਨੇ ਤੇ ਜਾਣ ਡਈ?
ਅਜੇ ਤੇ ਚਾਲੀ ਤੇ ਵੀ ਨਹੀਂ ਆ, ਚਾਲੀ ਤੇ ਚੱਲੇ ਬਸ।
ਓ
ਤੇ ਜ਼ਿਆਦਾ ਹੋ ਗਿਆ ਈ।
ਹੁਣ ਹੁਣ ਜਾਣਾ ਫਿਰ ਘੇਰੇ ਆ ਗਏ ਆਪਾਂ। ਬਾਰਿਸ਼ ਆ ਰਹੀ। ਖਲਾਰ ਲਿਆ। ਪਹੁੰਚ ਗਏ ਅਮਾਨਤ ਦੇ ਸਕੂਲ। ਡਾਕਟਰ ਘੈਂਟ ਬਣ ਗਏ ਹੋਣੇ। ਫੋਨ ਲੈ ਜੇ ਕੋਈ ਖੋ ਕੇ। ਆ ਗਿਆ ਅਮਾਨਤ ਦਾ ਸਕੂਲ। ਵੇਖੋ ਵੇਖੋ ਸਰ ਜਾਣੇ। ਆਹ ਸਾਡੀ ਅਮਾਨਤ ਦਾ ਸਕੂਲ। ਅਸੀਂ ਪਹੁੰਚ ਗਏ ਜੇ ਹੁਣ। ਅੰਕਲ ਦੀ ਫੋਟੋ ਆ ਗਈ ਵਿੱਚ। ਪੁੱਛਣਾ ਨਹੀਂ ਉਹਨਾਂ ਨੂੰ ਕੋ। ਆਫਿਸ 'ਚ ਬੈਠੇ ਵੇਟ ਕਰਦੇ ਪਏ। ਅੰਕਲ ਅਮਾਨਤ ਨੂੰ ਲੈਣ ਗਏ ਨੇ। ਕਿਹਦੇ ਨਾਲ ਖੇਡਣ?
ਹਾਂ ਖੇਡਣਾ।
ਅੱਜ ਕੋਈ ਗੱਲਬਾਤ ਹੀ ਨਹੀਂ ਸੁਣਾਈ।
ਸੁਣਾਵਾਂ ਕੀ?
ਹੈਲੋ
ਕੋਈ ਸੁਣਾ ਦੇ।
ਤੁਸੀਂ ਮਾਂਜ ਨੂੰ ਲੈ ਆਏ ਤੇ
ਗਾਇਸ, ਕੈਸੇ ਹੋ?
ਹੈਂ?
ਤੁਸੀਂ ਮਾਂਜ ਨੂੰ ਸਕੂਲੋਂ ਲੈ ਆਏ ਤੇ ਤੁਸੀਂ ਹੋਰ ਕੌਣ?
ਕੌਣ? ਅਮਾਨਤ ਤੇ ਠੀਕ ਨਹੀਂ।
ਮੈਂ ਵੀ ਨਹੀਂ ਠੀਕ ਆ, ਮੈਂ ਦਾੜ ਨਹੀਂ ਪੀੜ ਹੁੰਦੀ।
ਮੈਂ ਮੰਮਾ ਨੂੰ ਕਿਹਾ ਸੀ ਹਿੰਮਤ ਨੂੰ ਲੈ ਜਾਈਏ, ਮੰਮਾ ਕਹਿੰਦੇ ਨਹੀਂ, ਉਹਨੇ ਆ ਜਾਣਾ।
ਬਾਰਿਸ਼ ਬਹੁਤ ਹੋ ਰਹੀ ਸੀ ਬੇਟਾ।
ਗਮਾਤ ਦੇ ਨਹੀਂ ਬਾਰੀ ਸਾਡੀ।
ਹੋਣ ਡਈ ਸੀ ਪਰ ਤੂੰ ਵੀ ਭੇਜਣਾ ਸੀ।
ਆਹੋ।
ਚੰਗਾ ਸਗੋਂ।
ਹੁਣ ਬੱਸ ਤੇ ਸੁੱਕੇ ਸੁੱਕੇ ਤੇ ਆਇਆ ਨਾ ਇਹਨੂੰ ਤੇ ਵੇਖ। ਫੁੱਫੜ ਦਾ ਫੋਨ ਆ ਗਿਆ ਈ।
ਹੁਣ ਕੈਂਸਲ ਵੀ ਹੋ ਗਿਆ ਵਾ।
ਕਿਹੜੇ ਬਾਬੇ ਚੱਲੇ?
ਵੱਡੇ ਗੁਰਦੁਆਰੇ।
ਬਸ ਬਸ ਉਹ ਤੇ
ਵੱਡੇ ਗੁਰਦੁਆਰੇ।
ਉੱਥੇ ਕੀ ਕਰਦੇ?
ਪਾਠ ਸਿਖਾਉਂਦੇ, ਪਾਠ ਸਿਖਾਉਂਦੇ।
ਇੱਥੇ ਕੋ ਕਰੋ ਨਾ।
ਹੁਣ ਕੈਂਸਲ ਵੀ ਹੋ ਗਿਆ।
ਬੋੜੇ ਤੇਰੇ ਵੀ ਦੰਦ ਕਢਾਉਣੇ ਪੈਣੇ।
ਹੁਣ ਕੈਂਸਲ।
ਹੂੰ।
ਹੂੰ।
ਹਿੰਮਤ ਦੇ ਵੀ ਕਢਾਉਣੇ ਪੈਣੇ।
ਸਾਰੇ ਚਾਰ ਇੰਨਾ ਲੈਣਾ ਨੇ ਸੋਨੇ ਦੇ।
ਉਹ ਕਾਂਡੀਆਂ
ਹਾਂ, ਗੋਲਡਨ।
ਹੈਂ?
ਹੈਂ?
ਆਪਾਂ ਦੋਵੇਂ ਖੇਲਣਾ ਹੁਣ।
ਮੁੜਕਾ ਮੁੜਕਾ ਆ ਜਾਣਾ।
ਕਿੱਥੇ?
ਅੰਸ਼ ਕਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਹਨੂੰ ਦਵਾਈ ਲੈਣ ਗਏ।
ਵੇਲ ਟਰੈਕਟਰ 'ਚ ਲੱਗਾ ਬੱਚੇ ਨੂੰ।
ਤੇ ਇੱਕ ਵਜੇ ਤੱਕ, ਇੱਕ ਵਜੇ ਸਮਾਪਤੀ ਆ, ਤੇ ਹੁਣ ਤੇ ਅੱਧਾ ਉਹਨਾਂ ਨੇ ਕਰ ਵੀ ਲਿਆ ਵਾ, ਕਹਿੰਦੇ ਕੱਲ ਤੋਂ ਆਇਓ ਆਂਟੀ, ਕਹਿੰਦੇ ਅਗਲੇ ਐਤਵਾਰ ਤੋਂ ਆਇਆ ਸਾਡਾ।
ਆਂਟੀ ਸਿਖਾਉਂਦੀ ਆ? ਅੱਛਾ, ਉਹ ਵਾਲੀ ਜਿਹੜੀ ਉੱਥੇ ਇੱਕ ਵਾਰੀ ਸਾਡੇ ਨਾਲ ਸੇਵਾ ਕਰਦੀ ਹੁੰਦੀ ਸੀਗੀ, ਜਿਹਦੀ ਆਵਾਜ਼ ਬੜੀ ਸੋਹਣੀ ਗਈ ਆ।
ਤੁਸੀਂ ਸਾਰੇ ਗਏ, ਸਾਰੇ ਗੁਰਦੁਆਰੇ ਗਏ ਹੋ?
ਨਹੀਂ, ਗੁਰਦੁਆਰੇ ਨਹੀਂ ਗਏ।
ਹੂੰ।
ਉਹ ਜਾਣਾ ਹੀ ਹੁਣ ਸਮਾਪਤੀ ਵੀ ਕਰਦੇ ਲੱਗੇ ਉਹ।
ਹੂੰ। ਤੂੰ ਵੀ ਚੱਲੀ ਆ ਟਿੱਬੀ?